S G P C ਦੇ ਸਾਬਕਾ ਪ੍ਰਧਾਨ ਬੀਬੀ ਜਾਗੀਰ ਕੌਰ ਦੇ ਵੱਲੋਂ ਅੱਜ ਜਲੰਧਰ ਦੇ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ। ਇਸ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਜਿੱਥੇ ਉਹਨਾਂ ਨੇ ਪੰਥ ਦੇ ਵਿੱਚ ਚੱਲ ਰਹੇ ਮਸਲਿਆਂ ਦੇ ਉੱਤੇ ਝਾਤ ਮਾਰੀ ਹੈ ਤੇ ਨਾਲ ਦੀ ਨਾਲ S G P C ਨੂੰ ਵੀ ਅਪੀਲ ਕੀਤੀ ਹੈ ਕਿ S G P C ਦਾ ਵਿਸ਼ੇਸ਼ ਇਜਲਾਸ ਬੁਲਾਇਆ ਜਾਵੇ। ਉਹਨਾਂ ਨੇ ਕਿਹਾ ਕਿ ਜਦੋਂ ਵੀ ਪੰਥ ਦੇ ਵਿੱਚ ਕੋਈ ਅਜਿਹੀ ਦੁਚਿੱਤੀ ਪੈਦਾ ਹੁੰਦੀ ਹੈ ਤਾਂ S G P C ਦੇ ਕੋਲ ਅਧਿਕਾਰ ਹੈ ਕਿ ਉਹ ਵਿਸ਼ੇਸ਼ ਇਜਲਾਸ ਬੁਲਾ ਸਕਦੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਜਥੇਦਾਰ ਦੀ ਨਿਯੁਕਤੀ ਤੇ ਸੇਵਾ ਮੁਕਤੀ ਨੂੰ ਲੈ ਕੇ ਵੀ S G P C ਦੇ ਉੱਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ S G P C ਨੂੰ ਹੁਣ ਪੰਥ ਦੇ ਵਿੱਚ ਜੋ ਮੁਸ਼ਕਿਲਾਂ ਦਰਪੇਸ਼ ਆ ਰਹੀਆਂ ਨੇ, ਉਹ ਸਭ ਨੂੰ ਲੈ ਕੇ ਇੱਕ ਵਿਸ਼ੇਸ਼ ਇਜਲਾਸ ਬੁਲਾਉਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬ ਦੇ ਵਿੱਚ ਚੱਲ ਰਹੀ ਵਿਧਾਨ ਸਭਾ ਨੂੰ ਲੈ ਕੇ ਵੀ ਕਈ ਤਰੀਕੇ ਦੇ ਸਵਾਲ ਕੀਤੇ ਨੇ। ਉਹਨਾਂ ਨੇ ਕਿਹਾ ਕਿ ਲਗਾਤਾਰ ਵਿਧਾਨ ਸਭਾ ਦੇ ਵਿੱਚ ਜੋ ਬੋਲੀ ਹੈ ਆਗੂਆਂ ਦੀ, ਉਹ ਬਦਲਦੀ ਜਾ ਰਹੀ ਹੈ, ਵਿਗੜਦੀ ਜਾ ਰਹੀ ਹੈ। ਇਸ ਤੋਂ ਇਲਾਵਾ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੀ ਬੀਬੀ ਜਾਗੀਰ ਕੌਰ ਦੇ ਵੱਲੋਂ ਕਈ ਗੱਲਾਂ ਆਖੀਆਂ ਗਈਆਂ ਨੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਬੀਬੀ ਜਾਗੀਰ ਕੌਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਦੇਖੋ, S G P C ਸਾਡੀ ਸਾਰੀ ਕੌਮ ਦੀ ਇੱਕ ਮਹਾਨ ਜਥੇਬੰਦੀ ਹੈ, ਜਿਹੜੀ ਸਾਡੇ ਬਜ਼ੁਰਗਾਂ ਦੇ ਖੂਨ ਵਿੱਚੋਂ ਪੈਦਾ ਹੋਈ ਹੈ। ਸੀਨੇ ਦੀ ਮਿੱਝ ਦੀ ਖੁਰਾਕ ਇਸ ਸੰਸਥਾ ਨੂੰ ਸਾਡੇ ਬਜ਼ੁਰਗਾਂ ਨੇ ਪਾਈ ਔਰ ਇਹਦੇ ਇਹਨੂੰ ਸਿੱਖ ਪਾਰਲੀਮੈਂਟ ਕਹਿੰਦੇ ਆ। ਸਿੱਖ ਪਾਰਲੀਮੈਂਟ ਦਾ ਫਰਜ਼ ਬਣਦਾ ਹੈ ਕਿ ਜੇ ਕਿਤੇ ਕੌਮ ਦੇ ਵਿੱਚ ਕੋਈ ਦੁਬਿਧਾ ਪੈ ਜੇ, ਜੇ ਕੋਈ ਪੰਥਕ ਮਸਲੇ ਆਉਣ, ਤੇ ਉਹ ਸਿਰ ਜੋੜ ਕੇ ਬੈਠ ਕੇ ਤਾਂ ਉਹਦਾ ਹੱਲ ਕੱਢਣ। ਪਿਛਲੇ ਸਮੇਂ ਦੇ ਵਿੱਚ ਦੋ ਦਸੰਬਰ ਨੂੰ ਵੀਹ ਸੌ ਚੌਵੀ ਨੂੰ ਜਿਹੜਾ ਮਸਲੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਫੈਸਲੇ ਸੁਣਾਏ ਗਏ, ਉਹਨਾਂ ਫੈਸਲਿਆਂ ਦੇ ਅਨੁਸਾਰ ਸਾਡੇ ਕੌਮ ਦੇ ਵਿੱਚ ਇੱਕ ਬੜੀ ਰਾਹਤ ਹੋਈ ਸੀ, ਬੜਾ ਹੀ ਸੁੱਖ ਪਿਆ ਸੀਗਾ ਕਿ ਹੁਣ ਜਿਹੜੀ ਪਾਰਟੀ ਹੈ ਸ਼੍ਰੋਮਣੀ akali dal ਵੀ ਇਕੱਠੀ ਹੋ ਜਾਏਗੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹਦੀ ਵੀ ਛੇਤੀ ਚੋਣ ਹੋਵੇਗੀ ਤੇ ਅਸੀਂ ਸੁੱਖ ਦਾ ਸਾਹ ਲਵਾਂਗੇ। ਪਰ ਅਫਸੋਸ ਹੈ ਕਿ ਉਹਨਾਂ ਫੈਸਲਿਆਂ ਤੋਂ ਬਾਅਦ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਅਸਤੀਫਾ ਦੇ ਗਏ ਤੇ ਸ਼੍ਰੋਮਣੀ akali dal ਦੇ ਲੀਡਰ ਨੇ ਉਸ ਨੂੰ ਚੈਲੰਜ ਕਰ ਦਿੱਤਾ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਨੂੰ ਠੇਸ ਲੱਗੀ, ਸਿਧਾਂਤਕ ਤੌਰ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੋਇਆ। ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਸੀ, ਉਸ ਤੋਂ ਬਾਅਦ ਐਸੀਆਂ ਘਟਨਾਵਾਂ ਹੋਈਆਂ ਕਿ ਸਾਡੇ ਸਿੰਘ ਸਾਹਿਬਾਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਦੀ ਗੈਰ ਹਾਜ਼ਰੀ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਦੀ ਅਗਵਾਈ ਵਿੱਚ ਉਹਨਾਂ ਨੂੰ ਬਿਨਾਂ ਨਿਯਮਾਂ ਤੋਂ ਗੈਰ ਸਿਧਾਂਤਕ ਢੰਗ ਦੇ ਨਾਲ ਬੇਨਿਯਮੀਆਂ ਕਰਦਿਆਂ ਹੋਇਆਂ ਸਿੰਘ ਸਾਹਿਬਾਨਾਂ ਨੂੰ ਫਾਰਗ ਕਰ ਦਿੱਤਾ ਔਰ ਇੱਥੋਂ ਤੱਕ ਕਿ ਅਸ਼ਲੀਲ ਭਾਸ਼ਾ ਬੋਲ ਕੇ ਮੰਦਭਾਗੀ ਜਿਹੜੀ ਘਟਨਾ ਹੋਈ ਕਿ ਉਹਨਾਂ ਨੂੰ ਬਹੁਤ ਹੀ ਕਿਰਦਾਰ ਕੁਸ਼ੀ ਕੀਤੀ ਗਈ, ਜਿਹਦੇ ਨਾਲ ਅਸੀਂ ਸਾਰਿਆਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ, ਬਤਾਲੀ ਮੈਂਬਰਾਂ ਨੇ ਲਿਖ ਕੇ ਮਤਾ ਆਂਦਾ ਸੀ ਕਿ ਇਹਦਾ ਸਾਰਾ ਜਿਹੜਾ ਇੱਥੇ ਡਿਸਕਸ ਕੀਤਾ ਜਾਵੇ, ਵਿਚਾਰ ਚਰਚਾ ਕੀਤੀ ਜਾਵੇ ਤੇ ਜਿਹੜੇ ਉਹ ਮਤੇ ਗੈਰ ਨਿਯਮ ਹੋਏ, ਬੇਨਿਯਮੀਆਂ ਨਾਲ ਹੋਏ ਆ, ਉਹਨਾਂ ਨੂੰ ਰੱਦ ਕੀਤੇ ਜਾਣ।
ਉਹ ਮੰਨਣ ਦੀ ਬਜਾਏ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਸਗੋਂ ਸਾਨੂੰ ਜਲੀਲ ਕੀਤਾ, ਉੱਥੇ ਕੋਈ ਮੰਨਿਆ ਨਹੀਂ ਗਿਆ। ਅਸੀਂ ਮੰਗ ਕੀਤੀ ਸੀ ਵੀ ਇਹਨੂੰ ਵਿਚਾਰਿਆ ਜਾਵੇ। ਫਿਰ ਕਿਉਂਕਿ ਸਾਡੇ ਨਿਯਮਾਂ ਵਿੱਚ ਹੈ, ਐਕਟ ਵਿੱਚ ਲਿਖਿਆ ਹੋਇਆ ਕਿ ਜੇ ਤੁਹਾਡਾ ਕੋਈ ਮਸਲਾ ਵਿਚਾਰਨਾ ਹੋਵੇ ਤੇ ਵਿਸ਼ੇਸ਼ ਇਜਲਾਸ ਬੁਲਾਇਆ ਜਾ ਸਕਦਾ, ਜਨਰਲ ਇਜਲਾਸ। ਹੁਣ ਵਿਸ਼ੇਸ਼ ਜਨਰਲ ਇਜਲਾਸ ਬੁਲਾਉਣ ਵਾਸਤੇ ਤਿੰਨ ਮਹੀਨੇ ਚਾਹੀਦੇ ਸੀਗੇ, ਕਿਉਂਕਿ ਜਨਰਲ ਇਜਲਾਸ ਜਿਹੜਾ ਇੱਕ ਵਾਰੀ ਹੋ ਜੇ ਉਹ ਤੋਂ ਤਿੰਨ ਮਹੀਨੇ ਤੋਂ ਪਹਿਲਾਂ ਨਹੀਂ ਬੁਲਾਇਆ ਜਾ ਸਕਦਾ। ਉਹਨੂੰ ਦੇਖਦਿਆਂ ਹੋਇਆਂ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ, ਕਿਉਂਕਿ ਉਹ ਮਸਲਿਆਂ ਤੋਂ ਬਾਅਦ ਹੋਰ ਮਸਲੇ ਪੈਦਾ ਹੋ ਗਏ। ਇਸ ਵੇਲੇ ਤਖਤਾਂ ਦੇ ਜਥੇਦਾਰਾਂ ਵਿੱਚ ਵੀ ਆਪਸ ਵਿੱਚ ਕਲੇਸ਼ ਸ਼ੁਰੂ ਹੋ ਗਿਆ ਔਰ ਬੇਨਿਜ਼ਮੀ ਅੱਜ ਵੀ ਹੋ ਰਹੀ ਹੈ, ਮਰਿਆਦਾ ਦਾ ਨੁਕਸਾਨ ਹੋ ਰਿਹਾ, ਜਿਹਦੇ ਨਾਲ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਢਾਹ ਲੱਗ ਰਹੀ ਹੈ। ਸੋ ਉਹਨੂੰ ਬਚਾਉਣ ਦੀ ਖਾਤਰ ਜਿਹੜਾ ਤਾਰੋ ਤਾਰ ਹੋ ਰਿਹਾ, ਤਾਰ ਤਾਰ ਹੋ ਰਿਹਾ, ਉਹਨੂੰ ਏਕਤਾ ਵਿੱਚ ਲਿਆਉਣ ਲਈ, ਇਕਸੁਰਤਾ ਵਿੱਚ ਲਿਆਉਣ ਲਈ ਅਸੀਂ ਬੇਨਤੀ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ ਮੈਂਬਰ, ਕਿ ਸਾਡੇ ਐਕਟ ਵਿੱਚ ਲਿਖਿਆ ਹੋਇਆ ਕਿ ਦਸ ਮੈਂਬਰ ਕੋਈ ਵੀ ਬੇਨਤੀ ਕਰਕੇ ਉਹ ਇਜਲਾਸ, ਜਨਰਲ ਇਜਲਾਸ ਦੀ ਬੁਲਾਉਣ ਲਈ ਫਰਿਆਦ ਕਰ ਸਕਦਾ। ਸੋ ਤੀਹ ਮੈਂਬਰਾਂ ਦਾ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਕਿਉਂਕਿ ਬਤਾਲੀ ਮੈਂਬਰਾਂ ਲਿਖ ਕੇ ਦਿੱਤਾ ਸੀਗਾ, ਅਸੀਂ ਹੁਣ ਅੱਜ ਬੇਨਤੀ ਕੀਤੀ ਹੈ ਕਿ ਜਨਰਲ ਇਜਲਾਸ ਜਿਹੜਾ ਵਿਸ਼ੇਸ਼ ਸੱਦਿਆ ਜਾਵੇ, ਤਾਂ ਜੋ ਵਿਸ਼ੇਸ਼ ਜਨਰਲ ਇਜਲਾਸ ਦੇ ਵਿੱਚ ਇਹ ਸੰਵਾਦ ਜਿਹੜਾ ਕੀਤਾ ਜਾ ਸਕੇ ਤੇ ਕੌਮ ਨੂੰ ਇੱਕ ਸੁਰਤਾ ਵਿੱਚ ਲਿਆਉਣ ਲਈ ਜੋ ਤਾਰ ਤਾਰ ਹੁੰਦੀ ਪਈ ਹੈ ਸਾਡੀਆਂ ਮਰਿਆਦਾ ਨੇ, ਉਹਨੂੰ ਠੀਕ ਕੀਤਾ ਜਾਵੇ। ਤੇ ਉਹ ਉਹਦੇ ਵਾਸਤੇ ਅਸੀਂ ਸਪੈਸ਼ਲ ਵਿਸ਼ੇਸ਼ ਇਜਲਾਸ ਪਹਿਲਾਂ ਵੀ ਕਈ ਵਾਰੀ ਬਣਾਇਆ ਗਿਆ। ਸ਼੍ਰੋਮਣੀ ਕਮੇਟੀ ਜਦੋਂ ਟੁੱਟੀ ਸੀ, ਜਦੋਂ ਹਰਿਆਣਾ ਕਮੇਟੀ ਬਣੀ, ਉਦੋਂ ਵੀ ਵਿਸ਼ੇਸ਼ ਇਜਲਾਸ ਬੁਲਾਇਆ ਗਿਆ। ਜਦੋਂ ਪੰਜਾਬ ਸਰਕਾਰ ਨੇ ਇੱਕ ਬੇਨਿਜ਼ਮੀ ਕੀਤੀ ਸੀ, ਉਸ ਵੇਲੇ ਵੀ ਗੁਰਬਾਣੀ ਦੇ ਸੰਬੰਧ ਵਿੱਚ ਉਸ ਵੇਲੇ ਵੀ ਵਿਸ਼ੇਸ਼ ਇਜਲਾਸ ਬੁਲਾਇਆ। ਬਹੁਤ ਵਾਰੀ ਵਿਸ਼ੇਸ਼ ਇਜਲਾਸ ਹੋਏ ਹੈ। ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਦਾ ਸਾਡਾ ਜਿਹੜਾ ਮੇਨ ਮਕਸਦ ਸੀਗਾ ਉਹ ਇਹ ਸੀਗਾ ਕਿ ਵਿਸ਼ੇਸ਼ ਇਜਲਾਸ, ਜਨਰਲ ਇਜਲਾਸ ਜਿਹੜਾ ਉਹ ਪ੍ਰਧਾਨ ਸਾਹਿਬ ਬੁਲਾਉਣ, ਤਾਂ ਜੋ ਅਸੀਂ ਆਪਣੀ ਉੱਥੇ ਕੌਮ ਨੂੰ ਕੋਈ ਨਾ ਕੋਈ ਹੱਲ ਕੱਢ ਕੇ ਦੇ ਸਕੀਏ।
लग रहा है पर, परिवारवाद को लेकर अभी भी S G P C पर दबाव होगा?
ਗੱਲ ਇੱਥੇ ਪਰਿਵਾਰਵਾਦ ਦੀ ਨਹੀਂ ਹੈ, ਇੱਥੇ ਤੇ ਇਹ ਹੈ ਕਿ ਜੇ ਕੋਈ ਸਿਆਸੀ ਤੌਰ ਤੇ ਦਬਾਅ ਪਾ ਰਿਹਾ ਤੇ ਪ੍ਰਧਾਨ ਜਾਂ ਜਥੇਦਾਰ ਜਿਹੜੇ ਹੈ ਉਹ ਉਹਦੇ ਦਬਾਅ ਥੱਲੇ ਨਾ ਆਉਣ, ਉਹ ਆਪਣੀ ਡਿਊਟੀ ਸਮਝਣ, ਉਹ ਆਪਣੀ ਮਰਿਆਦਾ ਨੂੰ ਸਮਝਣ ਔਰ ਆਪਣੀ ਜ਼ਿੰਮੇਵਾਰੀ ਨਿਭਾਉਣ। ਮੇਨ ਮਕਸਦ ਇਹ ਹੈ।
अगर बात की जाए, आप ਜਦੋਂ जब भाजपा गठबंधन में akali dal की सरकार थी, आप भी कैबिनेट मंत्री थी, तो उस समय की राजनीति और इस समय की राजनीति में कैसे देखते हैं कि जो विधानसभा में हो रहा है एक दूसरे पर, चाहे नेता प्रतिपक्ष है?
ਦੇਖੀਏ, ਇਸ ਸਮੇਂ ਤੋਂ ਮੈਂ ਇਹ ਕਹਿ ਸਕਦੀ ਹਾਂ, ਇਸ ਸਮੇਂ ਵਿਧਾਨ ਸਭਾ ਦੇ ਵਿੱਚ ਜਦੋਂ ਮੁੱਖ ਮੰਤਰੀ ਜੀ ਬੋਲਦੇ ਹੈ ਜਾਂ ਕੋਈ ਮੰਤਰੀ ਬੋਲਦੇ ਹੈ ਜਾਂ ਕੋਈ ਕਾਰਵਾਈ ਹੁੰਦੀ ਹੈ, ਉਹ ਲੱਗਦਾ ਹੀ ਨਹੀਂ ਕਿ ਵਿਧਾਨ ਸਭਾ ਦੀ ਜਿਹੜੀ ਇਹ ਮਰਿਆਦਾ ਉਹਦੀ ਪਾਲਣਾ ਕੀਤੀ ਜਾ ਰਹੀ ਹੈ। ਬਸ ਮੈਂ ਇਹ ਤੋਂ ਵੱਧ ਕੀ ਕਹਾਂ?
अगर बात की जाए, मुख्यमंत्री ने ये बोला है कि जो गृह मंत्री है देश के अमित शाह, वो तो तड़ी पार है, तो हम पर क्यों अगर आरोप।
ਚਲੋ ਇਹ ਜਵਾਬ ਉਹਨਾਂ ਕੋਲੋਂ ਲਓ ਨਾ, ਮੈਂ ਕਿਉਂ ਦੇਣਾ ਕਿਸੇ ਦਾ ਜਵਾਬ।
अगर बात की जाए मजीठिया की गिरफ्तारी को लेकर कैसे देखते हैं?
ਦੇਖੋ, ਗ੍ਰਿਫਤਾਰੀ ਕੀਤੀ ਹੈ, ਜੇ ਕੋਈ ਦੋਸ਼ੀ ਹੈ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਜੇ ਰੰਜਿਸ਼ ਹੈ ਜਾਂ ਕੇਵਲ ਤੇ ਕੇਵਲ ਉਹਨੂੰ ਕਹਿੰਦੇ ਵਿਰੋਧਤਾ ਕਰਕੇ ਕਰਨੀ ਹੈ, ਫਿਰ ਮਾੜੀ ਹੈ।
लगता है कि रंजिश के तहत ही इन पर गिरफ्तारी पड़ी है।
ਮੈਂ।
My move to Canada was a big step for my parents. My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.